ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਇੱਕ ਵਾਰੀ ਫਿਰ ਆਪਣੇ ਪੇਜ Vivek Garments ਤੇ। ਭੈਣਾਂ ਵਾਸਤੇ ਬਹੁਤ ਜ਼ਿਆਦਾ ਵਧੀਆ ਪਲਾਜੋ ਸੂਟ ਗਰਮੀ ਵਾਲੇ ਸਪੈਸ਼ਲ ਆਫਰ ਆ ਗਏ ਆ। ਨਿਗਾਹ ਮਾਰ ਲਿਓ ਪੂਰੀ ਵੈਰਾਈਟੀ ਉੱਪਰ। ਇੱਕ ਇੱਕ ਪੀਸ ਤੁਹਾਨੂੰ ਖੋਲ ਕੇ ਦਿਖਾਵਾਂਗੇ। ਵੀਡੀਓ ਥੋੜੀ ਜਿਹੀ ਲੰਬੀ ਜਾ ਸਕਦੀ ਹੈ, ਪੰਜ ਸੱਤ ਦਸ ਪੰਦਰਾਂ ਮਿੰਟ ਦੀ ਜਾਊਗੀ, ਪਰ ਵੈਰਾਈਟੀ ਬਹੁਤ ਜ਼ਿਆਦਾ ਵਧੀਆ, ਜੈਨੂਅਨ ਚੀਜ਼ਾਂ ਆ ਗਈਆਂ। ਬਿਲਕੁਲ ਪਟਾਕੇ ਪਾ ਨੇ ਰੇਟਾਂ ਦੇ, ਬਹੁਤ ਜ਼ਿਆਦਾ ਜਾਇਜ਼ ਰੇਟਾਂ ਉੱਪਰ। Vivek Garments Nihal Singh ਵਾਲੇ ਪਹਿਲੀ ਜਿਹੜੇ ਪੇਜ ਤੇ ਆਏ, ਪੇਜ ਕਰ ਲਿਓ ਫੋਲੋ। ਸਭ ਤੋਂ ਪਹਿਲਾਂ ਪੀਸ ਚੈੱਕ ਕਰ ਲਓ, ਬਿਲਕੁਲ ਓਕੇ ਰਿਪੋਰਟ ਪੀਸ ਆ, ਜੈਨੂਅਨ ਸਟੈਂਡਰਡ ਸਾਈਜ਼ ਹੋਣਗੇ, ਓਕੇ ਰਿਪੋਰਟ ਪੀਸ ਆ। ਸਾਈਡ ਤੇ ਡਿਜ਼ਾਈਨ ਦੇਖ ਲਓ ਕਿੰਨੀ ਜ਼ਿਆਦਾ ਪਿਆਰੀ, ਔਰ ਬਾਜੂ ਦੀ ਡਿਜ਼ਾਈਨਿੰਗ ਚੈੱਕ ਕਰ ਲਓ। ਪਹਿਲਾ ਪੀਸ ਹੀ ਧਮਾਕੇਦਾਰ ਆ, ਫਟਾਫਟ ਕਰ ਲਓ ਬਾਏ। ਨੰਬਰ ਸਾਡਾ ਉੱਪਰ ਪਾਇਆ ਵਰ। ਪਲਾਜ਼ੋ ਦੇ ਸਾਈਜ਼ ਦੀ ਕੋਈ ਦਿੱਕਤ ਨਹੀਂ ਰਹੂਗੀ। ਤੁਹਾਨੂੰ ਦਿਖਾ ਦਈਏ ਸਾਰੀ ਆਈਟਮ ਨੇੜੇ ਕਰਕੇ, ਪੂਰਾ ਕੱਲਾ ਕੱਲਾ ਪੀਸ ਖੋਲ ਕੇ ਦਿਖਾਵਾਂਗੇ। ਪੀਸ ਚੈੱਕ ਕਰ ਲਓ, ਕਿੰਨਾ ਪਿਆਰਾ ਪੀਸ ਆ, ਸ਼ਾਨਦਾਰ ਆ। ਵੱਡੇ ਫਲਾਵਰ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਹੈ ਇਹ ਚੀਜ਼ਾਂ ਦੀ। ਲਓ ਜੀ, ਕਰ ਲਓ ਚੈੱਕ। ਔਰ ਨੀਚੇ ਲੱਗੀ ਹੋਈ ਜਿਹੜੀ ਲੈਸ ਆ, ਫ- ਲਟਕਣ ਲੱਗੇ ਹੋਏ, ਓਕੇ ਰਿਪੋਰਟ ਪੀਸ ਆ, ਬਹੁਤ ਸ਼ਾਨਦਾਰ ਆ। ਗਰਮੀ ਦੇ ਵਿੱਚ ਕੰਫਰਟ ਪੀਸ ਆ, ਬਿਲਕੁਲ ਓਕੇ ਰਿਪੀਟ। ਪ੍ਰੋਪਰ ਸਾਈਜ਼ ਦੇ ਦੁਪੱਟੇ ਹੋਣਗੇ ਔਰ ਪਲਾਜ਼ੋ ਵੀ ਬਹੁਤ ਜ਼ਿਆਦਾ ਸ਼ਾਨਦਾਰ ਆ ਜੀ। ਆ ਲਓ, ਸੇਮ ਨੀਚੇ ਮੈਚਿੰਗ ਹੋਊਗੀ ਔਰ ਇੱਕ ਸਾਈਡ ਤੇ ਬੈਲਟ ਹੋਊਗੀ। ਓਕੇ ਰਿਪੋਰਟ ਪੀਸ ਨੇ। ਦੁਪੱਟੇ ਦਾ ਸਾਈਜ਼ ਵੀ ਤੁਹਾਨੂੰ ਦਿਖਾ ਦਈਏ, ਬਹੁਤ ਸ਼ਾਨਦਾਰ ਦੁਪੱਟਾ ਇਹਦਾ ਤਿਆਰ ਕਰਵਾਇਆ ਬਣਾਉਣ ਵਾਲਾ ਜੀ, ਕਰ ਲਓ ਚੈੱਕ। ਇਦਾਂ ਦੇ ਘੈਂਟ ਘੈਂਟ ਹੀ ਆ, ਤੁਹਾਨੂੰ ਪੂਰੀ ਵੀਡੀਓ ਵਿੱਚ ਦਿਖਾ ਦੇਣੇ ਆ। ਪ੍ਰਾਈਸ ਦੱਸਾਂਗੇ ਐਂਡ ਤੇ, ਪਹਿਲਾਂ ਸਾਈਜ਼ ਚੈੱਕ ਕਰ ਲਓ ਦੁਪੱਟੇ ਦਾ, ਦੇਖੋ ਓਕੇ ਰਿਪੋਰਟ ਪੀਸ ਹੈਗਾ। ਲਓ ਜੀ, ਕਰੋ ਚੈੱਕ। ਸਾਈਡ ਤੇ ਬਣੇ ਹੋਏ ਡਿਜ਼ਾਈਨ ਇਹਦੇ, ਓਕੇ ਰਿਪੋਰਟ ਪੀਸ ਆ। ਖਾਦੀ ਕੱਪੜੇ ਦੇ ਵਿੱਚ ਆ, ਨਿਊ ਕੱਪੜਾ ਆਏਗਾ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ। ਹਰੇਕ ਡਿਜ਼ਾਈਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਕਲਰ ਆਪਣੇ ਕੋਲੇ ਅਵੇਲੇਬਲ ਮਿਲ ਜਾਣਗੇ। ਇਸ ਤੋਂ ਬਾਅਦ ਜਿਹੜਾ ਡਿਜ਼ਾਈਨ ਆ ਬਹੁਤ ਜ਼ਿਆਦਾ ਪਿਆਰਾ ਹੈਗਾ, ਦੋ ਤੁਹਾਨੂੰ ਕਲਰ ਅਵੇਲੇਬਲ ਦੇ ਦਿੰਦਾਗਾ। ਵੱਡੇ ਫਲਾਵਰ ਦੇ ਵਿੱਚ ਯੈਲੋ ਦੇ ਨਾਲ ਗ੍ਰੀਨ ਦਾ ਕੰਬੀਨੇਸ਼ਨ ਬਹੁਤ ਜ਼ਿਆਦਾ ਪਿਆਰਾ ਹੈਗਾ ਜੀ। ਲਓ ਕਰੋ ਚੈੱਕ, ਪੀਸ ਚੈੱਕ ਕਰੋ ਕਿੰਨਾ ਸ਼ਾਨਦਾਰ ਹੈਗਾ। ਫਟਾਫਟ ਕਰ ਲਓ ਬਾਈ, ਜਦੋਂ ਆਨਲਾਈਨ ਜਿਹਨੇ ਮੰਗਵਾਉਣਾ ਹੈਗਾ, ਨੰਬਰ ਸਾਡਾ ਉੱਪਰ ਪਾਇਆ ਵਾ, ਸਕਰੀਨਸ਼ਾਟ ਲੈ ਕੇ ਪਾ ਦਿਓ। ਸਾਰੇ ਕੰਪਨੀ ਦੇ ਜੈਨੂਅਨ ਪੀਸ ਹੋਣਗੇ, ਬਕਾਇਦਾ ਬ੍ਰਾਂਡਿੰਗ ਲੇਬਲ ਸਾਰੇ ਉੱਪਰ ਲੱਗੇ ਹੋਣਗੇ। ਕੱਪੜਾ ਫੁੱਲ ਓਕੇ ਰਿਪੋਰਟ ਹੋਊਗਾ ਜੀ, ਸਾਈਜ਼ਸ ਦੀ ਕੋਈ ਦਿੱਕਤ ਨਹੀਂ ਹੋਊਗੀ। ਔਰ ਜਿਹੜਾ ਦੁਪੱਟਾ ਹੈਗਾ, ਤੁਹਾਨੂੰ ਫਸਟ ਪੀਸ ਖੋਲ ਕੇ ਇਸੇ ਕਰਕੇ ਦਿਖਾਇਆ, ਸਾਰਿਆਂ ਦੇ ਸਾਈਜ਼ ਬਰਾਬਰ ਹੋਣਗੇ। ਔਰ ਨਾਲ ਚੈੱਕ ਕਰ ਲਓ ਇਹਦਾ ਪਲਾਜ਼ੋ, ਆ ਲਓ ਜੀ, ਨਾਲ ਚੈੱਕ ਕਰ ਲਓ ਪਲਾਜ਼ੋ। ਔਰ ਦੂਸਰਾ ਕਲਰ ਨਾਲ ਦੀ ਨਾਲ ਹੀ ਤੁਹਾਨੂੰ ਸਾਈਜ਼ ਦੱਸੀ ਜਾਣੇ ਆ ਜੀ। ਇਹ ਵਾਲਾ ਚ ਐਕਸਲ ਔਰ ਡਬਲ ਐਕਸਲ, ਇਹ ਵਾਲਾ ਐਕਸਲ ਸਾਈਜ਼ ਆ ਔਰ ਜਿਹੜਾ ਦੂਸਰਾ ਕਲਰ ਇਹਦੇ ਵਿੱਚ ਸੇਮ ਆਊਟ ਤੁਹਾਨੂੰ ਮਿਲ ਜੂਗਾ। ਇਹ ਡਬਲ ਐਕਸਲ, ਸੌਰੀ, ਆਹ ਵਾਲਾ ਐਕਸਲ ਆ। ਆ ਲਓ ਜੀ, ਕਰ ਲਓ ਚੈੱਕ। ਆਹ ਵਾਲਾ ਜਿਹੜਾ ਸਾਈਜ਼ ਐਕਸਲ ਸਾਈਜ਼ ਆ, ਐਲ ਔਰ ਐਕਸਲ ਦੋਨਾਂ ਦੀ ਆ ਜਾਊਗਾ। ਬਾਜੂ ਤੇ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਬਣੀ ਆ, ਸੀਨ ਅੱਡ ਲੱਗੀ ਹੋਈ ਆ। ਓਕੇ ਰਿਪੋਰਟ ਪੀਸ ਆ। ਸਾਈਜ਼ਸ ਨਾਲ ਦੀ ਨਾਲ ਤੁਹਾਨੂੰ ਚੈੱਕ ਕਰਵਾ ਦਈਏ। ਲੇਬਲ ਵਗੈਰਾ ਕੰਪਨੀ ਤੋਂ ਓਕੇ ਰਿਪੋਰਟ ਹੋਣਗੇ। ਨਾਲ ਆ ਗਿਆ ਇਹਦਾ ਦੁਪੱਟਾ ਜੀ ਔਰ ਨਾਲ ਆ ਗਿਆ ਪਲਾਜ਼ੋ ਲਾਈਨਿੰਗ ਦੇ ਵਿੱਚ। ਬਹੁਤ ਜ਼ਿਆਦਾ ਕੰਫਰਟ ਆ, ਪ੍ਰੋਪਰ ਸਾਈਜ਼ ਹੋਣਗੇ। ਤੁਹਾਨੂੰ ਖੋਲ ਕੇ ਦਿਖਾ ਦੇਣਾ, ਵਿਦ ਮਿਆਨੀ ਹੋਊ ਤਾਂ ਕਿ ਕਿਸੇ ਲੇਡੀਜ਼ ਨੂੰ ਬੈਠਣ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ। ਓਕੇ ਰਿਪੋਰਟ ਪੀਸ ਹੋਣਗੇ। ਕਲਰ ਚਾਰਟ ਬਹੁਤ ਜ਼ਿਆਦਾ ਸੋਹਣੇ ਤੁਹਾਨੂੰ ਇਸ ਵੀਡੀਓ 'ਚ ਮਿਲਣੇ ਆ। ਡਾਰਕ ਲਾਈਟ ਸਾਰੇ ਕਲਰਾਂ ਦੇ ਕੰਬੀਨੇਸ਼ਨ ਮਿਲਣੇ ਆ ਪੂਰੇ ਤੁਹਾਨੂੰ। ਆ ਲਓ ਜੀ, ਕਲਰ ਚੈੱਕ ਕਰੋ, ਕਿੰਨਾ ਪਿਆਰਾ ਸ਼ਾਨਦਾਰ ਕਲਰ ਆ। ਆ ਲਓ, ਔਰ ਉੱਪਰ ਹੋਇਆ ਵਾ ਹਲਕਾ ਹਲਕਾ ਇਹਦਾ ਕੰਮ। ਓਕੇ ਰਿਪੋਰਟ ਪੀਸ ਹੈ ਜੀ। ਆ ਲਓ, ਪ੍ਰਿੰਟਿੰਗ ਆ ਉੱਪਰ ਥੋੜੀ ਥੋੜੀ ਸੌਕਸੀ ਦਾ ਕੰਮ ਹੋਇਆ ਵਾ, ਜੈਨੂਅਨ ਚੀਜ਼ਾਂ ਨੇਗੀਆਂ। ਕਰੀ ਚੱਲੋ ਚੈੱਕ। ਨਾਲ ਆ ਗਿਆ ਪਲਾਜ਼ੋ, ਨਾਲ ਆ ਗਿਆ ਦੁਪੱਟਾ। ਪ੍ਰਾਈਸ ਬਹੁਤ ਹੀ ਜ਼ਿਆਦਾ ਜਾਇਜ਼ ਨੇ। ਡਬਲ ਐਕਸਲ ਨਾਲ ਦੀ ਨਾਲ ਹੀ ਤੁਹਾਨੂੰ ਆਪਾਂ ਸਾਈਜ਼ ਦੱਸੀ ਜਾਣੇ ਆ। ਓਕੇ ਰਿਪੋਰਟ ਪੀਸ ਨੇ। ਉਸ ਤੋਂ ਬਾਅਦ ਅਗਲਾ ਪੀਸ ਚੈੱਕ ਕਰ ਲਓ, ਬਹੁਤ ਸ਼ਾਨਦਾਰ ਪੀਸ ਹੈ ਜੀ। ਆ ਲਓ, ਆ ਦੇਖੋ, ਇਹ ਮੀਡੀਅਮ ਸਾਈਜ਼ ਵਾਲਿਆਂ ਵਾਸਤੇ ਹੈਗੇ। ਮੀਡੀਅਮ ਸਾਈਜ਼ ਹੈ, ਬਿਲਕੁਲ ਛੋਟਾ ਸਾਈਜ਼ ਮਿਲੂਗਾ ਤੁਹਾਨੂੰ। ਆ ਲਓ ਜੀ, ਨਾਲ ਆ ਗਿਆ ਤਾਂ ਦੁਪੱਟਾ ਔਰ ਨਾਲ ਆ ਗਿਆ ਪਲਾਜ਼ੋ। ਉਸ ਤੋਂ ਬਾਅਦ ਬਲੈਕ ਕਲਰ ਬਹੁਤ ਜ਼ਿਆਦਾ ਸ਼ਾਨਦਾਰ ਆ। ਸੋਲੋ ਕਲਰ ਦੇ ਬਲੈਕ ਦੇ ਸਾਈਜ਼ ਸਾਰੇ ਮਿਲ ਜਾਣਗੇ, ਐਮ ਸਾਈਜ਼ ਤੋਂ ਲੈ ਕੇ ਥ੍ਰੀ ਐਕਸਲ ਤੱਕ ਦੇ। ਡਿਜ਼ਾਈਨਿੰਗ ਦੇਖੋ ਕਿੰਨੀ ਜ਼ਿਆਦਾ ਪਿਆਰੀ ਆ। ਆਹ ਵਾਲਾ ਪੀਸ ਤੁਹਾਨੂੰ ਮੈਂ ਡਬਲ ਐਕਸਲ ਦਾ ਖੋਲ ਕੇ ਦਿਖਾ ਰਿਹਾ ਜੀ। ਆ ਲਓ, ਪ੍ਰੋਪਰ ਸਾਈਜ਼ ਹੋਊ ਡਬਲ ਐਕਸਲ ਦਾ। ਪੀਸ ਚੈੱਕ ਕਰੋ, ਗਲੇ ਉੱਪਰ ਹੋਇਆ ਵਾ ਹਲਕਾ ਹਲਕਾ ਕੰਮ, ਕਿੰਨਾ ਪਿਆਰਾ ਗਾ। ਓਕੇ ਰਿਪੋਰਟ ਪੀਸ ਹੈ ਜੀ। ਆ ਲਓ, ਔਰ ਨਾਲ ਆ ਗਿਆ ਇਹਦਾ ਦੁਪੱਟਾ ਔਰ ਨਾਲ ਆ ਗਿਆ ਪਲਾਜ਼ੋ। ਫਟਾਫਟ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਪ੍ਰਾਈਸ ਬਹੁਤ ਜ਼ਿਆਦਾ ਜਾਇਜ਼ ਕਰਤੇ ਆ। ਤੁਹਾਡੇ ਤੋਂ ਛੋਟੀ ਰਿਕੁਐਸਟ ਹੀ ਹੁੰਦੀ ਹੈ, ਆਪਣੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਜ਼ਿਆਦਾ। ਤੇ ਉਸ ਤੋਂ ਬਾਅਦ ਅਗਲਾ ਕਲਰ, ਇਦਾਂ ਦੇ ਹਟ ਹਟ ਕੇ ਕਲਰ ਮਿਲਨੇ ਆ ਤੁਹਾਨੂੰ। ਜਿੱਦਾਂ ਆਹ ਕਲਰ ਆ ਗਿਆ, ਲਵੈਂਡਰ ਆ ਗਿਆ, ਬਲੈਕ ਆ ਗਿਆ, ਉਸ ਤੋਂ ਬਾਅਦ ਅਗਲਾ ਕਲਰ ਆ ਗਿਆ ਬਿਲਕੁਲ ਲਾਈਟ ਕਲਰ, ਡਾਰਕ ਲਾਈਟ ਸਾਰੇ ਕਲਰ ਹੀ ਤੁਹਾਨੂੰ ਇਸ ਵੀਡੀਓ 'ਚ ਮਿਲ ਜਾਣੇ ਆ ਜੀ। ਔਰ ਇਹ ਸਾਈਜ਼ ਹੈਗਾ ਡਬਲ ਐਕਸਲ। ਜਿਹੜਾ ਤੁਹਾਨੂੰ ਸਾਈਜ਼ ਖੋਲ ਕੇ ਦਿਖਾਉਣ ਦੇ ਜਾ ਰਹੇ ਨੇ, ਇਹ ਹੈਗਾ ਲਾਰਜ ਸਾਈਜ਼। ਆ ਲਓ ਜੀ, ਪੀਸ ਚੈੱਕ ਕਰ ਲਓ, ਓਕੇ ਰਿਪੋਰਟ ਪੀਸ ਹੈਗਾ। ਲਓ, ਦੇਖੋ ਕਿੰਨਾ ਸ਼ਾਨਦਾਰ ਪੀਸ ਹੈ ਜੀ। ਆ ਲਓ, ਗਲਾ, ਬਾਜੂ,
ਗਲੇ ਦਾ ਕੰਮ ਵੀ ਬਿਲਕੁਲ ਓਕੇ ਆ। ਸੂਟ ਦਾ ਬਾਜੂ ਚੈੱਕ ਕਰ ਲਓ ਔਰ ਨੀਚੇ ਤੋਂ ਜੋ ਬਣਿਆ ਹੋਇਆ ਡਿਜ਼ਾਈਨ ਬਿਲਕੁਲ ਓਕੇ ਰਿਪੋਰਟ, ਸਾਰਾ ਚਿਕਨ ਦੇ ਵਿੱਚ ਬਣਿਆ ਹੋਇਆ ਸੂਟ ਆ ਨੀਚੇ ਤੋਂ, ਔਰ ਪਲਾਜ਼ੋ ਵੀ ਫੁੱਲ ਚਿਕਨ ਦੇ ਵਿੱਚ ਆ। ਓਕੇ ਰਿਪੋਰਟ ਪੀਸ ਆ, ਬਹੁਤ ਜ਼ਿਆਦਾ ਸ਼ਾਨਦਾਰ ਸੂਟ ਆ ਜੀ। ਤੁਹਾਨੂੰ ਮਿਲਣਾਗਾ Vivek Garments Nihal Singh wala ਦੇ ਬਹੁਤ ਜ਼ਿਆਦਾ ਵਾਜਬ ਰੇਟਾਂ ਤੇ। ਘੱਟੋ ਘੱਟ ਬਾਜ਼ਾਰ ਦੇ ਵਿੱਚ ਸਾਢੇ ਪੰਜ ਛੇ ਸੌ ਰੁਪਏ ਦਾ ਇਕੱਲਾ ਪਲਾਜ਼ੋ ਮਿਲਦਾਗਾ, ਤੇ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਵਾਜਬ ਰੇਟਾਂ ਦੇ with dupatta, with palazzo, with suit ਦੇ ਦੇਣਾਗਾ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਆਪ ਜੋ ਵੀ ਲੇਡੀਜ਼ ਸਾਡੀ ਵੀਡੀਓ ਦੇਖ ਰਹੀ ਹੈ, ਕਿਸੇ ਨੇ ਆਪਣੀ ਸਿਸਟਰ ਦਾ, ਕਿਸੇ ਦਾ ਹੋਰ ਦਾ ਫਾਇਦਾ ਕਰਨਾ, ਤਾਂ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ ਆਪਣੀ ਦੱਬ ਕੇ, ਕਿਉਂਕਿ ਬਹੁਤ ਜ਼ਿਆਦਾ ਵਾਜਬ ਰੇਟਾਂ ਤੇ ਆਪਾਂ ਇਹ ਸੂਟ ਲੈ ਕੇ ਆਏ ਹਾਂ। ਲਓ ਜੀ, ਚੈੱਕ ਕਰ ਲਓ ਦੁਪੱਟਾ, ਦੇਖੋ ਕਿੰਨਾ ਸ਼ਾਨਦਾਰ ਦੁਪੱਟਾ ਹੈਗਾ ਜੀ। ਚੈੱਕ ਕਰ ਲਓ, ਤੁਸੀਂ ਆਪ ਦੇਖ ਸਕਦੇ ਹੋ ਬਿਲਕੁਲ ਸਾਈਜ਼ਸ ਔਰ ਦੁਪੱਟੇ ਤੇ ਹੋਇਆ ਵਾ ਕੰਮ। ਪ੍ਰਾਈਸ ਬਹੁਤ ਹੀ ਜ਼ਿਆਦਾ ਵਾਜਬ। ਬਾਜ਼ਾਰਾਂ ਦੇ ਵਿੱਚ ਤੁਹਾਨੂੰ ਵੱਡੇ ਦੁਕਾਨਾਂ ਤੇ ਜਾਂ ਵੱਡੇ ਸਟੋਰਾਂ ਤੁਸੀਂ ਜਾਂਦੇ ਹੋ, ਵੱਡੇ ਸ਼ਹਿਰਾਂ 'ਚ ਜਾਂਦੇ ਹੋ, ਤੁਹਾਨੂੰ ਘੱਟੋ ਘੱਟ ਬਾਈ ਸੌ, ਪੱਚੀ ਸੌ, ਅਠਾਈ ਸੌ ਇੱਦਾਂ ਸੂਟ ਮਿਲਣੇ ਆ, ਪਰ ਆਪਾਂ ਬਹੁਤ ਜ਼ਿਆਦਾ ਫਾਇਦੇ ਨਾਲ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ। ਹਰ ਵੀਡੀਓ ਦੇ ਵਿੱਚ ਆਪਦੇ ਵੱਲੋਂ ਪੂਰੀ ਜ਼ਿਆਦਾ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੇ ਜਿੰਨਾ ਵੀ ਫਾਇਦਾ ਕਰ ਸਕੀਏ ਵੱਧ ਤੋਂ ਵੱਧ ਕਰੀਏ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਵੇ, ਸਾਈਜ਼ ਲਿਖ ਕੇ, ਸਕਰੀਨਸ਼ਾਟ ਲੈ ਕੇ ਉੱਪਰ ਦਿੱਤੇ ਨੰਬਰ ਤੇ ਪਾ ਦਿਓ। ਕੋਰੀਅਰ ਤੁਹਾਡੇ ਕੋਲੇ ਦੋ ਤਿੰਨ ਦਿਨ ਦੇ ਵਿੱਚ ਵਿੱਚ ਪਹੁੰਚ ਜੂਗਾ ਜੀ। ਤੇ ਜਿਹੜੇ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਨੇ, ਪਲੀਜ਼ ਕਮੈਂਟ ਕਰਕੇ ਜਿੱਦਾਂ ਵੀ ਤੁਹਾਡੀ ਸਾਡੀ ਵੈਰਾਈਟੀ ਲੱਗਦੀ ਆ ਜਾਂ ਤੁਸੀਂ ਲੈ ਚੁੱਕੇ ਹੋ, ਤੁਹਾਨੂੰ ਜੋ ਵੀ ਉਹਦਾ ਰਿਜ਼ਲਟ ਆਇਆਗਾ ਉਹ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਨਵੇਂ ਕਸਟਮਰ ਨੂੰ ਉਹਦੇ ਵਿੱਚ ਬਾਏ ਕਰਨ ਦੇ ਵਿੱਚ ਥੋੜ੍ਹਾ ਸੌਖਾ ਹੋ ਜਾਂਦਾ ਹੈਗਾ। ਵੀ ਸਾਡੀ ਰਿਕੁਐਸਟ ਹੈ ਜਿਹੜੇ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਆ ਉਹਨਾਂ ਲਈ। ਲਓ ਜੀ, ਸੂਟ ਚੈੱਕ ਕਰ ਲਓ ਤੇ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਆ, ਕਰ ਲਓ ਚੈੱਕ ਜੀ। ਓਕੇ ਰਿਪੋਰਟ ਪੀਸ ਹੈ ਜੀ।
ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ ਮੀਡੀਅਮ ਸਾਈਜ਼ ਦੇ ਵਿੱਚ, ਇਹਦਾ ਸਾਈਜ਼ ਹੋਊਗਾ ਮੀਡੀਅਮ। ਲਓ ਜੀ, ਕਰੋ ਚੈੱਕ, ਉੱਪਰ ਲੱਗੀ ਹੋਇਆ ਲਾਇਸੈਂਸ ਦਾ ਸਾਰਾ ਕੰਮ, ਓਕੇ ਰਿਪੋਰਟ ਪੀਸ ਆ। ਛੋਟੇ ਸਾਈਜ਼ ਵਾਲਿਆਂ ਵਾਸਤੇ ਸਪੈਸ਼ਲ ਇਹ ਸੂਟ ਆਪਾਂ ਲੈ ਕੇ ਆਏ ਆ, ਜਿਨ੍ਹਾਂ ਨੂੰ ਕਿ ਜ਼ਿਆਦਾ ਕਟਿੰਗ ਫਟਿੰਗ ਕਰਾਉਣੀ ਪੈਂਦੀ ਹੈ ਸੂਟਾਂ ਦੀ, ਅਲਟਰੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਝੰਜਟ ਹੁੰਦੇ ਆ, ਤਾਂ ਉਹਨਾਂ ਲਈ ਪ੍ਰੋਪਰ ਸਾਈਜ਼ ਇਹ ਆ ਜਾਊਗਾ ਮੀਡੀਅਮ ਸਾਈਜ਼ ਵਾਲਿਆਂ ਵਾਸਤੇ। ਪਹਿਲਾਂ ਵੀ ਇੱਕ ਮੈਂ ਤੁਹਾਨੂੰ ਦਿਖਾਏ ਸੀ, ਇਸ ਤੋਂ ਅੱਗੇ ਚਾਰ ਪੰਜ ਡਿਜ਼ਾਈਨ ਨਵੇਂ ਆਉਣੇ, ਬਹੁਤ ਜ਼ਿਆਦਾ ਘੈਂਟ ਡਿਜ਼ਾਈਨ ਨੇ, ਵੀਡੀਓ ਪੂਰੀ ਦੇਖ ਕੇ ਜਾਇਓ। ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ। ਇਹ 'ਚ ਵੀ ਸਾਰਾ ਉੱਪਰ ਕੰਮ ਹੋਇਆ ਗਲੇ ਦਾ, ਚੈੱਕ ਕਰ ਲਓ ਤੁਸੀਂ, ਬਿਲਕੁਲ ਓਕੇ ਰਿਪੋਰਟ ਪੀਸ ਆ ਜੀ। ਦੁਪੱਟਾ ਵੀ ਬਹੁਤ ਜ਼ਿਆਦਾ ਪਿਆਰਾ ਗਾ ਔਰ ਪਲਾਜ਼ੋ ਵੀ ਬਹੁਤ ਸ਼ਾਨਦਾਰ ਆ। ਦੁਪੱਟਾ ਚੈੱਕ ਕਰ ਲਓ, ਕਿੰਨਾ ਸ਼ਾਨਦਾਰ ਦੁਪੱਟਾ ਹੈਗਾ ਜੀ। ਆ ਲਓ, ਵਾਈਟ ਦੇ ਵਿੱਚ ਸਾਈਜ਼ ਪੂਰੇ ਹੋਣਗੇ, ਨਾਲ ਆ ਗਿਆ ਪਲਾਜ਼ੋ। ਦੂਸਰਾ ਕਲਰ ਇਹ 'ਚ ਆ ਗਿਆ ਆਹ ਵਾਲਾ ਜੀ। ਦੋ ਕਲਰ ਹੈ ਸੂਟ ਦੇ ਵਿੱਚ, ਐਕਸਲ ਔਰ ਡਬਲ ਐਕਸਲ ਦੋਨੋਂ ਸਾਈਜ਼ਸ ਤੁਹਾਨੂੰ ਮਿਲ ਜਾਣੇ ਆ। ਲਓ ਜੀ, ਆ ਦੇਖੋ, ਬਾਰਕੋਡਿੰਗ ਲੱਗੀ ਹੈ, ਸਾਰਾ ਕੁਝ ਓਕੇ ਰਿਪੋਰਟ ਪੀਸ ਆ, ਜੈਨੂਅਨ ਕੰਪਨੀਆਂ ਦੇ ਪੀਸ ਆ, ਲੋਕਲ ਚੀਜ਼ ਆਪਾਂ ਕੋਈ ਨਹੀਂ ਵੇਚਦੇ ਇਹਦੇ ਵਿੱਚ ਜੀ। ਲਓ ਜੀ, ਕਰ ਲਓ ਚੈੱਕ, ਦੁਪੱਟਾ ਆ ਗਿਆ। ਉਸ ਤੋਂ ਬਾਅਦ ਅਗਲਾ ਸੂਟ ਆ ਗਿਆ ਜੀ, ਆ ਲਓ, ਕਰ ਲਓ ਚੈੱਕ। ਲਓ, ਬਹੁਤ ਜ਼ਿਆਦਾ ਸ਼ਾਨਦਾਰ ਆ, ਸਾਈਜ਼ 'ਚ ਮਿਲ ਸ਼ਾਨਦਾਰ ਡਿਜ਼ਾਈਨ ਆ, ਵੀ ਗਲੇ ਦੇ ਵਿੱਚ ਬਣਿਆ ਹੋਇਆ ਹੈਗਾ ਜੀ।
ਬਹੁਤ ਪਿਆਰਾ
ਔਰ ਉਸ ਤੋਂ ਬਾਅਦ ਆ ਗਿਆ ਬਾਜੂ ਦੇ ਉੱਪਰ ਕੰਮ ਹੋਇਆ ਵਾ। ਸੂਟ ਦੀ ਲੈਂਥ ਸਾਈਜ਼ ਬਿਲਕੁਲ ਪ੍ਰੋਪਰ ਹੋਣਗੇ, ਨਾਲ ਪਲਾਜ਼ੋ ਸੂਟ ਆ ਗਿਆ। ਉਸ ਤੋਂ ਬਾਅਦ ਆ ਗਿਆ ਇਹ 'ਚ ਬਲੂ ਕਲਰ, ਦੋ ਤੁਹਾਨੂੰ ਕਲਰ ਮਿਲ ਜਾਣਗੇ। ਸਾਈਜ਼ ਇਹਨਾਂ ਦੇ ਹੋਣੇ ਆ ਐਲ, ਐਕਸਲ, ਡਬਲ ਐਕਸਲ, ਤਿੰਨੋਂ ਸਾਈਜ਼ਸ ਮਿਲ ਜਾਣਗੇ। ਆ ਲਓ ਜੀ, ਕਰ ਲਓ ਚੈੱਕ, ਓਕੇ ਰਿਪੋਰਟ ਪੀਸ ਆ, ਨਾਲ ਪਲਾਜ਼ੋ ਔਰ ਨਾਲ ਦੁਪੱਟਾ। ਪਲਾਜ਼ੋ ਦੇ ਸਾਈਜ਼ ਬਿਲਕੁਲ ਓਕੇ ਹੋਣਗੇ, ਦੁਪੱਟੇ ਤੁਹਾਨੂੰ ਇੱਕ ਦੋ ਪੀਸ ਖੋਲ੍ਹ ਕੇ ਦਿਖਾ ਦਿੱਤੇ ਆ। ਉਸ ਤੋਂ ਬਾਅਦ ਆਹ ਚੀਜ਼ ਚੈੱਕ ਕਰੋ ਜੀ, ਨਾਇਰਾ ਕੱਟ ਦੇ ਵਿੱਚ ਕੋਟ ਸੈੱਟ ਆਇਆ, ਬਹੁਤ ਹੀ ਜ਼ਿਆਦਾ ਸ਼ਾਨਦਾਰ। ਤਿੰਨ ਚਾਰ ਡਿਜ਼ਾਈਨ ਆ, ਸਾਰਿਆਂ 'ਚ ਕਲਰ ਮਿਲ ਜਾਣਗੇ। ਪੀਸ ਦੀ ਗ੍ਰੇਸ ਦੇਖੋ ਕਿੰਨੀ ਜ਼ਿਆਦਾ ਸ਼ਾਨਦਾਰ ਆ, ਬਹੁਤ ਘੈਂਟ ਪੀਸ ਆ। ਨਾਇਰਾ ਕੱਟ ਦੇ ਵਿੱਚ ਕੋਟ ਸੈੱਟ ਆਇਆ, ਵਨ ਪੀਸ, ਬਿਲਕੁਲ ਓਕੇ ਰਿਪੋਰਟ ਪੀਸ ਆ। ਕਲਰ ਚੈੱਕ ਕਰ ਲਓ ਔਰ ਫੁੱਲ ਫਲੇਅਰ ਦੇ ਵਿੱਚ ਆ ਨੀਚੇ ਤੋਂ ਜੀ, ਓਕੇ ਰਿਪੋਰਟ ਪੀਸ ਹੈਗਾ। ਲਓ ਕਰੋ ਚੈੱਕ, ਕਿੰਨਾ ਸ਼ਾਨਦਾਰ ਪੀਸ ਆ, ਤੁਸੀਂ ਦੇਖ ਸਕਦੇ ਹੋ ਜੀ। ਔਰ ਨਾਲ ਆ ਗਿਆ ਪਲਾਜ਼ੋ ਔਰ ਨਾਲ ਆ ਗਿਆ ਇਹਦਾ ਦੁਪੱਟਾ, ਬਹੁਤ ਸ਼ਾਨਦਾਰ ਪੀਸ ਹੈਗਾ। ਔਰ ਉਸ ਤੋਂ ਬਾਅਦ ਆ ਗਿਆ ਇਹਦੇ ਵਿੱਚ ਲੈਮਨ ਸ਼ੇਡ ਵਾਲਾ, ਮਸਟਰਡ ਕਲਰ ਯਾਨੀ ਕਿ ਆਪਾਂ ਕਹਿ ਦਈਏ। ਦੇਖੋ ਪੀਸ ਦਾ ਫਲੇਅਰ ਦੇਖੋ ਫਰੋਕ ਦੀ ਕਿੰਨੀ ਜ਼ਿਆਦਾ ਹੈਗੀ, ਓਕੇ ਰਿਪੋਰਟ ਪੀਸ ਹੈ ਜੀ। ਲਓ, ਬਹੁਤ ਜ਼ਿਆਦਾ ਡਿਮਾਂਡ ਸੀ ਭੈਣਾਂ ਦੀ ਆਹ ਚੀਜ਼ਾਂ ਦੀ, ਅਤੇ ਆਪਾਂ ਫੁੱਲ ਵੈਰਾਈਟੀ ਵਾਜਬ ਰੇਟਾਂ 'ਤੇ ਲੈ ਕੇ ਤੁਹਾਡੇ ਲਈ ਆ ਗਏ ਆ ਜੀ। ਅਤੇ ਫਟਾਫਟ ਕਰ ਲਓ ਔਡਰ, ਔਡਰ ਤੁਹਾਡੇ ਕੋਲ ਦੋ ਤਿੰਨ ਦਿਨ ਦੇ ਵਿੱਚ ਪਹੁੰਚ ਜੂਗਾ। ਅਤੇ ਜਿਹੜੇ ਭੈਣ ਭਰਾ ਸਾਡੇ ਬਾਹਰ ਬੈਠੇ ਨੇ, ਉਹ ਵੀ ਸਾਡੇ ਤੋਂ ਵਾਜਬ ਰੇਟਾਂ 'ਤੇ ਕੱਪੜੇ ਲੈ ਸਕਦੇ ਆ, ਆਪਣਾ ਫਾਇਦਾ ਕਰਵਾ ਸਕਦੇ ਆ ਜੀ। ਲਓ ਜੀ, ਚੈੱਕ ਕਰ ਲਓ ਅਗਲਾ ਡਿਜ਼ਾਈਨ, ਓਕੇ ਰਿਪੋਰਟ ਪੀਸ ਹੈਗਾ, ਗ੍ਰੇ ਕਲਰ। ਇਹਨਾਂ ਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਚਾਰ ਚਾਰ, ਸਾਈਜ਼ ਹੋਣਗੇ ਐਕਸਲ ਔਰ ਡਬਲ ਐਕਸਲ। ਆ ਲਓ ਜੀ, ਮਸਟਰਡ ਕਲਰ ਚੈੱਕ ਕਰ ਲਓ, ਸੇਮ ਇਹਦੇ ਵਿੱਚ ਵਿਦ ਪਲਾਜੋ ਔਰ ਵਿਦ ਦੁਪੱਟਾ। ਉਸ ਤੋਂ ਬਾਅਦ ਅਗਲਾ ਕਲਰ ਚੈੱਕ ਕਰ ਲਓ ਜੀ। ਆ ਲਓ, ਬਾਵਾ ਸ਼ੇਡ ਆ ਗਿਆ ਜੀ, ਔਰ ਇਹ 'ਚ ਐਕਸਲ ਔਰ ਡਬਲ ਐਕਸਲ ਦੋਨੋਂ ਤੁਹਾਨੂੰ ਸਾਈਜ਼ ਮਿਲ, ਸਾਈਜ਼ ਕਲੀਅਰ ਕਰ ਦੇਵਾਂ। ਉਸ ਤੋਂ ਬਾਅਦ ਆ ਗਿਆ ਇਹ ਵਾਲਾ ਤਿੰਨ ਕਲਰ ਅਤੇ ਚੋ ਇੱਕ ਪੀਸ ਤੁਹਾਨੂੰ ਖੋਲ੍ਹ ਕੇ ਤੇ ਚਾਰ ਕਲਰ ਇਹ 'ਚ ਹੋ ਗਏ ਜੀ। ਉਸ ਤੋਂ ਬਾਅਦ ਆਹ ਵਾਲਾ ਪੀਸ ਚੈੱਕ ਕਰੋ ਕਿੰਨਾ ਸ਼ਾਨਦਾਰ ਆ ਜੀ, ਓਕੇ ਰਿਪੋਰਟ ਪੀਸ ਆ, ਸਾਈਜ਼ ਹੈਗਾ ਐਕਸਲ ਔਰ ਡਬਲ ਐਕਸਲ।
ਐਕਸਲ ਔਰ ਡਬਲ ਐਕਸਲ ਦੋਨੋਂ ਤੁਹਾਨੂੰ ਸਾਈਜ਼ ਮਿਲ ਜਾਣਗੇ ਜੀ। ਓਕੇ ਰਿਪੋਰਟ ਪੀਸ ਆ। ਲਓ ਜੀ, ਲੈਂਥ ਦੇਖ ਲਓ, ਬਿਲਕੁਲ ਓਕੇ ਰਿਪੋਰਟ ਹੋਊ ਪੀਸ ਦੀ। ਔਰ ਉੱਪਰ ਹੋਇਆ ਕੰਮ ਚੈੱਕ ਕਰ ਲਓ, ਬਿਲਕੁਲ ਜੈਨੂਅਨ ਚੀਜ਼ਾਂ ਨੇਗੀਆਂ ਜੀ। ਆ ਲਓ, ਨਾਲ ਆ ਗਿਆ ਦੁਪੱਟਾ, ਦੁਪੱਟਾ ਵੀ ਬਹੁਤ ਜ਼ਿਆਦਾ ਸ਼ਾਨਦਾਰ ਹੈ ਜੀ। ਆ ਲਓ, ਆ ਦੇਖੋ ਦੁਪੱਟਾ, ਔਰ ਨਾਲ ਆ ਗਿਆ ਪਲਾਜ਼ੋ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਅਗਲਾ ਪੀਸ, ਬਿਲਕੁਲ ਓਕੇ ਰਿਪੋਰਟ ਪੀਸ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਸਾਈਜ਼ ਇਹ 'ਚ ਵੀ ਤੁਹਾਨੂੰ ਐਕਸਲ ਔਰ ਡਬਲ ਐਕਸਲ ਦੋਨੋਂ ਮਿਲ ਜਾਣਗੇ। ਬਹੁਤ ਸ਼ਾਨਦਾਰ ਡਿਜ਼ਾਈਨ ਆਇਆ। ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਡਾਰਕ ਲਾਈਟ ਸਾਰੇ ਕਲਰਾਂ ਦਾ ਕੰਬੀਨੇਸ਼ਨ ਇਹਦੇ ਵਿੱਚ ਦਿੱਤਾ ਆਪਾਂ ਪੂਰਾ ਬਣਾ ਕੇ ਜੀ। ਉਸ ਤੋਂ ਬਾਅਦ ਆ ਗਿਆ ਇਹ 'ਚ ਕਲਰ ਆਹ ਵਾਲਾ ਜੀ, ਦੋ ਕਲਰ ਤੁਹਾਨੂੰ ਇਹ 'ਚ ਮਿਲ ਜਾਣਗੇ। ਔਰ ਉਸ ਤੋਂ ਬਾਅਦ ਪਿਓਰ ਕੈਮਰਿਕ ਕਾਟਨ ਦੇ ਉੱਪਰ ਬਣਿਆ ਹੋਇਆ ਸੂਟ, ਬਿਲਕੁਲ ਜੈਨੂਅਨ ਚੀਜ਼ਾਂ ਦੇ ਨਾਲ। ਸਾਈਜ਼ ਹੈਗੇ ਐਕਸਲ ਔਰ ਡਬਲ ਐਕਸਲ, ਬੜੇ ਪਿਆਰੇ ਪਿਆਰੇ ਕਲਰ ਨੇ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ। ਤੇ ਔਰ ਚੈੱਕ ਕਰ ਲਓ ਕਲਰ ਇਹਦੇ ਨਾਲ ਪਲਾਜ਼ੋ ਔਰ ਦੁਪੱਟਾ, ਚਾਰ ਤੁਹਾਨੂੰ ਕਲਰ ਮਿਲ ਜਾਣਗੇ। ਨਾਲ ਲਓ ਜੀ, ਫਿਰੋਜ਼ੀ ਕਲਰ ਆ ਗਿਆ, ਨੀਚੇ ਆਪਾਂ ਤੁਹਾਨੂੰ ਪਰਪਲ ਕਲਰ ਦਿੱਤਾ ਸੀਗਾ ਇਹਦਾ। ਔਰ ਉਸ ਤੋਂ ਬਾਅਦ ਨਾਲ ਆ ਗਿਆ ਆਹ ਵਾਲਾ ਕਲਰ, ਚੌਥਾ ਕਲਰ ਆ ਗਿਆ ਵਾ। ਡਾਰਕ ਲਾਈਟ ਸਾਰੇ ਕਲਰਾਂ ਦੇ ਕੰਬੀਨੇਸ਼ਨ ਆ ਜੀ। ਔਰ ਉਸ ਤੋਂ ਬਾਅਦ ਆਹ ਚੀਜ਼ ਬਹੁਤ ਜ਼ਿਆਦਾ ਪਿਆਰੀ ਆਈ ਆਪਣੇ ਕੋਲ ਕੋਟ ਸੈੱਟ ਦੇ ਵਿੱਚ। ਇਹਦੀ ਬਾਜੂ ਬਹੁਤ ਜ਼ਿਆਦਾ ਪਿਆਰੀ ਬਣੀ ਹੋਈ ਆ, ਫਰੋਕ ਆ, ਨਾਲ ਇਹਦੇ ਪਲਾਜ਼ੋ ਆ। ਕੋਟ ਸੈੱਟ ਨਵਾਂ ਡਿਜ਼ਾਈਨ ਆਇਆ ਹੈਗਾ, ਗਲਾ ਚੈੱਕ ਕਰ ਲਓ, ਓਕੇ ਰਿਪੋਰਟ ਆ ਜੀ। ਔਰ ਨਾਲ ਚੈੱਕ ਕਰ ਲਓ ਬਾਜੂ, ਬਿਲਕੁਲ ਨਵੇਂ ਡਿਜ਼ਾਈਨ ਦੇ ਬਣੇ ਹੋਏ ਆ, ਤੁਹਾਨੂੰ ਦਿਖਾ ਦਈਏ। ਆ ਦੇਖੋ, ਓਕੇ ਰਿਪੋਰਟ ਪੀਸ ਆ, ਬਿਲਕੁਲ ਜੈਨੂਅਨ ਚੀਜ਼ਾਂ ਨੇ। ਦੋ ਤੁਹਾਨੂੰ ਕਲਰ ਮਿਲ ਜਾਣੇ ਆ, ਇਹ 'ਚ ਸਾਈਜ਼ ਮਿਲ ਜਾਣੇ ਆ ਐਕਸਲ ਔਰ ਡਬਲ ਐਕਸਲ। ਆ ਲਓ ਜੀ, ਨਾਲ ਆ ਗਿਆ ਪਲਾਜ਼ੋ ਇਹਦਾ, ਇਹ ਵਾਲਾ ਪਲਾਜ਼ੋ ਆ ਗਿਆ। ਔਰ ਦੂਸਰਾ ਕਲਰ ਆ ਗਿਆ ਇਹਦੇ ਵਿੱਚ ਮਸਟਰਡ। ਜਿਹੜੇ ਪ੍ਰਾਈਜ਼ ਹੈ ਸੂਟਾਂ ਦੇ ਬਹੁਤ ਜ਼ਿਆਦਾ ਜਾਇਜ਼ ਨੇ, ਸਾਢੇ ਸੱਤ ਸੌ ਤੋਂ ਲੈ ਕੇ ਪੰਦਰਾਂ ਸੌ ਦੀ ਰੇਂਜ ਦੇ ਵਿੱਚ ਇਹ ਸੂਟ ਨੇ। ਸਾਰਿਆਂ ਦੇ ਪ੍ਰਾਈਜ਼ ਅਲੱਗ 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 ਨੇ। ਜਿਹੜਾ ਵੀ ਤੁਹਾਨੂੰ ਕੋਈ ਪ੍ਰਾਈਜ਼ ਦੱਸੂ, ਸੂਟਾਂ ਦੀ ਵੀਡੀਓ ਬਹੁਤ ਜ਼ਿਆਦਾ ਲੰਬੀ ਚਲੀ ਜਾਊਗੀ। ਤੁਸੀਂ ਜਿਹੜਾ ਵੀ ਤੁਹਾਨੂੰ ਪਸੰਦ ਹੋਵੇ ਸਕਰੀਨਸ਼ਾਟ ਲੈ ਕੇ ਪਾ ਦਿਓ, ਉਹਦਾ ਪ੍ਰਾਈਜ਼ ਤੁਹਾਨੂੰ ਦੱਸ ਦਾਂਗੇ। ਯਾਨੀ ਕਿ ਪ੍ਰਾਈਜ਼ ਮੈਂ ਤੁਹਾਨੂੰ ਇੱਕ ਆਈਡੀਆ ਦੇ ਦੇਣਾ, ਸਾਢੇ ਸੱਤ ਸੌ ਤੋਂ ਲੈ ਕੇ ਪੰਦਰਾਂ ਸੌ ਦੀ ਰੇਂਜ ਤੱਕ ਪ੍ਰਾਈਜ਼ ਜਾਣਗੇ। ਵੀਡੀਓ ਕਰ ਦਿਓ ਦੱਬ ਕੇ ਸ਼ੇਅਰ। ਮਿਲਦੇ ਹਾਂ ਅਗਲੀ ਵੀਡੀਓ ਤੇ। ਧੰਨਵਾਦ ਤੁਹਾਡੇ ਸਾਰਿਆਂ ਦਾ ਜੀ।